ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਬਿਲਕੁਲ ਠੀਕ ਠਾਕ ਹਾਂ ਜੀ। ਆਪਣੇ ਰੱਬ ਵਰਗੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਅਸੀਂ ਤੁਹਾਨੂੰ ਮਾਝੇ ਦਾ ਇੱਕ ਮਸ਼ਹੂਰ ਗੀਤ ਸੁਣਾਉਣ ਲੱਗੇ ਹਾਂ ਜੀ। ਇਹ ਬਹੁਤ ਪ੍ਰਚਲਿਤ ਗੀਤ ਆ ਮਾਝੇ ਦਾ, ਬਹੁਤ ਥਾਵਾਂ ਤੇ ਗਾਇਆ ਜਾਂਦਾ, ਸੁਣਿਆ ਵੀ ਜਾਂਦਾ ਤੇ ਹਰ ਇੱਕ ਇਸ ਗੀਤ ਤੋਂ ਚੰਗੀ ਤਰ੍ਹਾਂ ਜਾਣੂ ਆ। ਪਰ ਇਸ ਦੇ ਵਿੱਚ ਕੁਛ ਕੁ ਦੋ ਚਾਰ ਲਾਈਨਾਂ ਇੱਧਰ ਉੱਧਰ ਜਾਂ ਦੋ ਚਾਰ ਲਫ਼ਜ਼ਾਂ ਦਾ ਹੇਰ ਫੇਰ ਹੋ ਜਾਂਦਾ ਆ ਤੇ ਉਹ ਬਦਲੀਆਂ ਜਾਂਦੀਆਂ ਵਾ। ਇਸ ਦੇ ਵਿੱਚ ਅਸੀਂ ਵੀ ਥੋੜਾ ਕੁਛ ਬਦਲ ਕੇ ਕੀਤਾ ਜੀ, ਬੋਲਣ ਲੱਗੇ ਆ। ਤੇ ਸੁਣਿਓ ਤੁਸੀਂ ਜ਼ਰੂਰ ਤੇ ਸੁਣ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸਾਡਾ ਬੋਲਿਆ ਹੋਇਆ ਗੀਤ ਕਿਸ ਤਰ੍ਹਾਂ ਦਾ ਲੱਗਿਆ ਜੀ। ਸੁਣੋ ਹੁਣ ਇਸ ਗੀਤ ਨੂੰ ਤੇ ਇਸ ਦਾ ਆਨੰਦ ਮਾਣੋ ਜੀ।
ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਟਿਕ ਟੋਕ ਤੇ ਕੀ ਕਰਦਾ ਵੇ, ਟਿਕ ਟੋਕ ਤੇ ਕੀ ਕਰਦਾ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਫੋਲੋ ਤੂੰ ਕਰਦਾ ਵੇ, ਜਿਹਨੂੰ ਫੋਲੋ ਤੂੰ ਕਰਦਾ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਕੋੜੀ ਕਾ ਪਈ ਖਾ ਰਹੀ ਆਵੇ, ਕੋੜੀ ਕਾ ਪਈ ਖਾ ਰਹੀ ਆ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਸੁੱਤੇ ਨੂੰ ਜਗਾ ਰਹੀ ਆਵੇ, ਜਿਹੜੀ ਸੁੱਤੇ ਨੂੰ ਜਗਾ ਰਹੀ ਆ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਚੁੱਲ੍ਹੇ ਸਾਹਮਣੇ ਸਵਾਹ ਪਈ ਆਵੇ, ਚੁੱਲ੍ਹੇ ਸਾਹਮਣੇ ਸਵਾਹ ਪਈ ਆ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹੜੀ ਰੁੱਸੇ ਨੂੰ ਮਨਾ ਰਹੀ ਆਵੇ, ਜਿਹੜੀ ਰੁੱਸੇ ਨੂੰ ਮਨਾ ਰਹੀ ਆ।
ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਘੜੇ ਵਿੱਚ ਪਿਆ ਪਾਣੀ ਆਵੇ, ਘੜੇ ਵਿੱਚ ਪਿਆ ਪਾਣੀ ਆ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹੜੀ ਇੱਕ ਅੱਖੋਂ ਕਾਣੀ ਆਵੇ, ਜਿਹੜੀ ਇੱਕ ਅੱਖੋਂ ਕਾਣੀ ਆ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਗੱਲਾਂ
ਗੋਲ ਮੋਲ ਕਰਦਾ ਏ ਵੇ, ਗੱਲਾਂ ਗੋਲ ਮੋਲ ਕਰਦਾ ਏ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਦਾ ਪਾਣੀ ਭਰਦਾ ਏ ਵੇ, ਜਿਹਦਾ ਪਾਣੀ ਭਰਦਾ ਏ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ,
ਇੱਕ ਘੁੱਗੀਆਂ
ਦਾ ਜੋੜਾ ਏ ਵੇ, ਇੱਕ ਘੁੱਗੀਆਂ ਦਾ ਜੋੜਾ ਏ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਦਾ ਡਾਢਾ ਵਿਛੋੜਾ ਏ ਵੇ, ਜਿਹਦਾ ਡਾਢਾ ਵਿਛੋੜਾ ਏ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਚੁੰਨੀ ਕਾਲੇ ਕਾਲੇ ਰੰਗਾਂ ਵਾਲੀ ਵੇ, ਚੁੰਨੀ ਕਾਲੇ ਕਾਲੇ ਰੰਗਾਂ ਵਾਲੀ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹੜੀ ਉੱਚੇ ਉੱਚੇ ਦੰਦਾਂ ਵਾਲੀ ਵੇ, ਜਿਹੜੀ ਉੱਚੇ ਉੱਚੇ ਦੰਦਾਂ ਵਾਲੀ।